ਸੀਆਈਏ 1 ਦੀ ਪੁਲਿਸ ਦੇ ਵੱਲੋਂ ਚਾਈਨਾ ਡੋਰ ਦੀ ਵੱਡੀ ਖੇਪ ਸਮੇਤ ਇੱਕ ਨੂੰ ਕੀਤਾ ਗਿਆ ਗ੍ਰਿਫਤਾਰ, ਮੁਕੱਦਮਾ ਦਰਜ ਕਰ ਸ਼ੁਰੂ ਕੀਤੀ ਗਈ ਅਗਲੀ ਕਾਰਵਾਈ। ਜਾਣਕਾਰੀ ਦਿੰਦੇ ਹੋਏ ਸੀਆਈਏ 1 ਦੇ ਪੁਲਿਸ ਅਧਿਕਾਰੀ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਪੁਲਿਸ ਕੋਲ ਮੁਖਬਰੀ ਹੋਈ ਸੀ ਕਿ ਮਹਿਣਾ ਚੌਂਕ ਦੇ ਨੇੜੇ ਇੱਕ ਵਿਅਕਤੀ ਚਾਈਨਾ ਡੋਰ ਦੇ ਗੁੱਟੇ ਵੇਚ ਰਿਹਾ ਹੈ ਅਤੇ ਜੇਕਰ ਰੇਡ ਆਦਿ ਕੀਤੀ ਜਾਵੇ ਤਾਂ ਵੱਡੀ ਬਰਾਮਦਗੀ ਹੋ ਸਕਦੀ ਹੈ, ਜਿਸ ਤੋਂ ਬਾਅਦ ਸੀਆਈਏ 1 ਦੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਆਪਣੀ ਟੀਮ ਨੂੰ ਲੈ ਕੇ ਜਦੋਂ ਛਾਪੇਮਾਰੀ ਕੀਤੀ ਗਈ ਤਾਂ ਮੌਕੇ ਤੋਂ ਇੱਕ ਵਿਅਕਤੀ ਚਾਈਨਾ ਡੋਰ ਦੇ 148 ਗੁੱਟਿਆਂ ਸਮੇਤ ਗ੍ਰਿਫਤਾਰ ਕੀਤਾ ਗਿਆ ਅਤੇ ਇਸ ਤੇ ਮੁਕੱਦਮਾ ਦਰਜ ਕਰ ਇਸ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਹੋਰ ਵੀ ਡੂੰਘਾਈ ਨਾਲ ਪੁੱਛ ਪੜਤਾਲ ਕੀਤੀ ਜਾਵੇਗੀ, ਜਿਸ ਦੇ ਵਿੱਚ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਪੁਲਿਸ ਅਧਿਕਾਰੀਆਂ ਵੱਲੋਂ ਜਤਾਈ ਗਈ ਹੈ।
ਮੇਰਾ ਨਾਮ ASI Jaswinder Singh, CIA staff 1 Bathinda ਵਿਖੇ ਤੈਨਾਤ ਹਾਂ। ਅਸੀਂ ਕੱਲ੍ਹ ਇੱਕ ਵਿਅਕਤੀ ਨੂੰ ਬਠਿੰਡਾ ਮਹਿਣਾ ਚੌਂਕ ਦੇ ਵਿੱਚੋਂ ਗ੍ਰਿਫਤਾਰ ਕੀਤਾ ਹੈ, ਜਿਸ ਦੇ ਕੋਲੋਂ ਕਰੀਬ 148 ਗੁੱਟੇ ਚਾਈਨਾ ਡੋਰ ਦੇ ਬਰਾਮਦ ਕੀਤੇ ਆ।
ਤੇ ਕਿੱਥੋਂ ਲੈ ਕੇ ਆਏ ਸੀ ਜੀ, ਪਤਾ ਲੱਗਿਆ ਜੀ?
ਇਹ ਫਰਦਰ ਇਨਵੈਸਟੀਗੇਸ਼ਨ ਦੇ ਪਤਾ ਕਰ ਰਹੇ ਆ ਵੀ ਕਿੱਥੋਂ ਲੈ ਕੇ ਆਇਆ। ਇਹ ਤਾਂ ਕੋਰਟ ਦੇ ਵਿੱਚ ਪੇਸ਼ ਕਰਕੇ ਤਾਂ ਜਿਹੜਾ ਹੈਗਾ ਪੁਲਿਸ ਰਿਮਾਂਡ ਲਿਆ ਜਾਵੇਗਾ।
ਜੀ।
ਪਹਿਲਾਂ ਵੀ ਇਸ ਤਰ੍ਹਾਂ ਦਾ ਇਹ ਕੰਮ ਕਰਦਾ ਸੀ? ਮੁਕੱਦਮਾ ਵਗੈਰਾ ਪਹਿਲਾਂ ਵੀ ਕੋਈ ਹੈਗਾ?
ਨਹੀਂ, ਇਹ ਤੇ ਪਹਿਲਾਂ ਕੋਈ ਮੁਕੱਦਮਾ ਨਹੀਂਗਾ। ਇੱਥੇ ਕਿਸੇ ਦੁਕਾਨ ਤੇ ਇਹ ਲੱਗਿਆ ਹੋਇਆ ਸੀਗਾ। ਹਾਂ।
ਅਸੀਂ ਜਿਹੜੇ ਤੁਸੀਂ ਕਹਿੰਦੇ ਐਡੇ ਵੱਡੇ ਮਾਤਰਾ ਵਿੱਚ ਗੁੱਟ ਲੈ ਕੇ ਆ ਰਿਹਾ ਸੀ, ਇਹ ਕਿਤੇ ਲੁਕੋ ਕੇ ਸੀ ਕਿ ਦੁਕਾਨ 'ਚ ਸੀ ਇਹ?
ਨਹੀਂ, ਇਹਨਾਂ ਨੇ ਇੱਕ ਕਮਰਾ ਕਿਰਾਏ ਤੇ ਲੈ ਰੱਖਿਆ ਸੀਗਾ। ਆਪਦੇ ਕਮਰੇ ਦੇ ਵਿੱਚ ਇਹਨਾਂ ਨੇ ਜਿਹੜਾ ਹੈਗਾ ਇਹ ਲੜਕੇ ਨੇ ਜਿਹੜਾ ਉੱਥੇ ਜਿਹੜਾ ਮਹਿਣਾ ਚੌਂਕ ਦੇ ਵਿੱਚ ਉੱਥੇ ਸਟੋਰ ਕੀਤਾ ਹੋਇਆ ਸੀ।
ਸਟੋਰ ਕੀਤਾ ਸੀ।
ਕੰਮਕਾਰ ਕੀ ਕਰਦਾ ਜੀ?
ਕੰਮ ਇੱਥੇ ਇੱਕ ਧੋਬੀ ਬਾਜ਼ਾਰ ਦੇ ਵਿੱਚ ਲੱਗਿਆ ਹੋਇਆ ਇਹ ਕਿਸੇ ਦੁਕਾਨ ਤੇ। ਦੁਕਾਨ ਤੇ।
ਤੇ ਇਹ ਨਹੀਂ ਪਤਾ ਚੱਲਿਆ ਵੀ ਕਿੱਥੋਂ ਲੈ ਕੇ ਆਏ ਸੀ ਇਹ?
ਹਜੇ ਇਹਦੇ ਪੁੱਛਗਿੱਛ ਕਰ ਰਹੇ ਆ ਇਹਨਾਂ ਦੀ। ਬਾਅਦ ਦੇ ਵਿੱਚ ਬਸ ਜਿਹੜਾ ਹੈਗਾ ਫਰਦਰ ਇਨਵੈਸਟੀਗੇਸ਼ਨ ਦਾ ਹਿੱਸਾ ਇਹ ਬਾਅਦ ਦੇ ਵਿੱਚ ਜਿਹੜਾ ਹੈਗਾ।
ਅੱਛਾ।
ਕਿਆ ਵੇਚਣ ਦੀ ਫਿਰਾਕ 'ਚ ਸੀ ਕਿਤੇ?
ਜੀ, ਅੱਗੇ ਇਹ ਵੇਚਣ ਦੀ ਜਿਹੜਾ ਹੈਗਾ ਕਹਾ ਵੀ ਇਹ ਥੋੜ੍ਹਾ ਕਿਸੇ ਨੂੰ ਦੋ ਜਾਂ ਚਾਰ ਇਸ ਤਰ੍ਹਾਂ ਕਰਕੇ ਸੇਲ ਕਰ ਰਿਹਾ ਹੈ, ਸ਼ਹਿਰ ਦੇ ਵਿੱਚ ਸੀਗਾ। ਗੁਪਤ ਸੂਚਨਾ ਤੋਂ ਸਾਨੂੰ ਪ੍ਰਾਪਤ ਹੋਈ ਸੀਗੀ ਇਹ ਜਿਹੜੀ।
ਤੇ ਫਿਰ ਇਹ ਕਿ ਆਪਾਂ ਜੇ ਗੱਲ ਕਰੀਏ, ਕਿੰਨੇ ਕੁ ਰੇਟਾਂ ਦੇ ਵੇਚਦਾ ਸੀ ਜੀ ਇਹ?
ਰੇਟ ਤੇ ਇਹ ਜੇ ਪੁੱਛ ਰਹੇ ਆ ਵੀ 600 ਜਾਂ 700 ਦੇ ਕਰੀਬ ਜਿਹੜਾ ਇੱਕ ਗੁੱਟਾ ਦੇ ਰਿਹਾ ਸੀਗਾ।
ਦੇ ਰਿਹਾ ਸੀ।
ਹਾਂਜੀ।
ਤੇ ਹੋਰ ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਵੀ ਜਿਹੜੇ ਵੀ ਇਹ ਇਸ ਧੰਦੇ ਦੇ ਵਿੱਚ ਫਸੇ ਨੇ, ਉਹ ਬਾਜ਼ ਆ ਜਾਣ ਤੇ ਦੂਜੇ ਜਿਹੜੇ ਹੈਗੇ ਆ ਸਮਾਜ ਸੇਵੀ ਲੋਕਾਂ ਨੂੰ ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਸਾਨੂੰ ਜਿਹੜਾ ਹੈਗਾ ਦੱਸਿਆ ਜਾਵੇ, ਗੁਪਤ ਉਹਦਾ ਜਿਹੜਾ ਨਾਂ ਰੱਖਿਆ ਜਾਊਗਾ, ਜੋ ਵੀ ਇਹੋ ਜਿਹੇ ਮਾੜੇ ਅਨਸਰਾਂ ਦੇ ਜਿਹੜੇ ਨਕੇਲ ਕੱਸੀ ਜਾ ਸਕੇ।